ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਮੇਰੇ ਚੈਨਲ ਦੇ ਵਿੱਚ। ਪਹਿਲਾਂ ਤਾਂ ਮੈਨੂੰ ਮਾਫ ਕਰ ਦਿਓ ਕਿਉਂਕਿ ਮੈਂ ਵੀਡੀਓ ਬਹੁਤ ਲੇਟ ਪਾ ਰਹੀ ਹਾਂ, ਕਿਉਂਕਿ ਤਬੀਅਤ ਬਹੁਤ ਜ਼ਿਆਦਾ ਹੀ ਖਰਾਬ ਸੀਗੀ, ਹੁਣ ਵੀ ਹੈ ਬਟ ਮਤਲਬ ਲਿਟਲ ਬਿਟ ਰਹਿ ਗਈ ਹੈ, ਕਮੀ ਹੈ ਵਿੱਚ ਹੀ, ਤੇ ਉਹ ਵੀ ਠੀਕ ਹੋ ਜੂਗੀ। ਤੇ ਚਲੋ ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਚਤਰੋ ਮਾਸੀ ਦੇ ਉੱਤੇ, ਗਿਆਨ ਦੀ ਦੇਵੀ ਦੇ ਉੱਤੇ।
ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਲਾਈਟ ਹੈ ਨਹੀਂ ਜੀ, ਇਸ ਕਰਕੇ ਜਨਰੇਟਰ ਚੱਲ ਰਿਹਾ। ਜਨਰੇਟਰ ਅਸੀਂ ਇਸ ਕਰਕੇ ਬੰਦ ਨਹੀਂ ਕਰਾਇਆ ਕਿਉਂਕਿ ਉੱਧਰ ਮਸ਼ੀਨ ਲੱਗੀ ਹੋਈ ਆ ਅਹ ਗਾਵਾਂ ਚੋਣੇ ਵਾਲੀ। ਤੇ ਅੱਜ ਚੱਲੀਆਂ ਜੀ ਕੁ- ਕੁੜੀਆਂ ਜੀ ਆਪਣੇ ਚੌਥੀ ਪਾਤਸ਼ਾਹੀ ਜੀ, ਇੱਕ ਮਿੰਟ ਸੇ ਚੁੰਨੀ ਲੈ ਲਵਾਂ, ਪਹਿਲਾਂ ਮੈਂ ਲੈਣੀ ਭੁੱਲ ਗਈ। ਅਹ ਚੱਲੀਏ ਜੀ ਅੱਜ ਸਾਡੇ ਬੱਚੇ ਚੌਥੀ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ, ਠੀਕ ਹੈ, ਜਿਨ੍ਹਾਂ ਨੇ ਜੀ ਵਸਾਇਆ ਅੰਮ੍ਰਿਤਸਰ ਸਾਹਿਬ। ਤੇ ਕਹਿਣ ਦਾ ਭਾਵ ਆਏ ਆ ਵੀ ਹੁਣ ਆਪਾਂ ਗੱਲ ਕਿਆ ਕਰੀਏ ਉਹਨਾਂ ਬਾਰੇ ਵੀ।
ਪਹਿਲਾਂ ਤਾਂ ਮੈਨੂੰ ਵੀ ਮਾਫ ਕਰਿਓ ਕਿਉਂਕਿ ਮੈਂ ਹੁਣ ਨਾ ਅੱਜ ਕਾਮੇਡੀ ਵਾਲੀ ਵੀਡੀਓ ਨਹੀਂ ਬਣਾ ਪਾਉਂਗੀ, ਕਿਉਂਕਿ ਇਹਨੇ ਗੱਲਾਂ ਹੀ ਇਹੋ ਜਿਹੀਆਂ ਕਰੀਆਂ ਵਾਂ ਕਿ ਜਿਹਦੀ ਮੈਨੂੰ ਇਹਨੂੰ ਡਿਟੇਲ ਦੇਣੀ ਬਣਦੀ ਹੈ, ਕਿਉਂਕਿ ਇਹਨੂੰ ਇਤਿਹਾਸ ਬਾਰੇ ਕੁਛ ਨਹੀਂ ਪਤਾ, ਪਰ ਫਿਰ ਵੀ ਇਹ ਆਪਣੀ ਚਤਰਾਈ ਮਾਰਨੋਂ ਨਹੀਂ ਹਟਦੀ। ਚਤਰੋ ਮਾਸੀ ਆਪਣਾ ਨਾ ਮਤਲਬ ਗਿਆਨ ਦੀ ਦੇਵੀ ਬਣਨ ਦੇ ਪਿੱਛੇ ਰਹਿੰਦੀ ਨਹੀਂ ਹੈ। ਇਹਨੂੰ ਐਵੇਂ ਬਸ ਮੈਂ ਜਿੰਨਾ ਗਿਆਨ ਮੈਨੂੰ ਪਤਾ ਮੈਂ ਹੀ ਦੱਸਣਾ ਹੈ ਤੇ ਹੋਰ ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਤੇ ਪਹਿਲਾਂ ਤਾਂ ਤੁਸੀਂ ਇਹਦੀ ਗੱਲ ਸੁਣ ਹੀ ਲਈ ਆ ਵੀ ਪਹਿਲਾਂ ਚੁੰਨੀ ਨਹੀਂ ਲਈ ਤੇ ਫਿਰ ਤਾਂ ਚੁੰਨੀ ਲੈਣ ਲੱਗ ਗਈ। ਉਹ ਇਸ ਲਈ ਕਿਉਂਕਿ ਇਹਨੂੰ ਅੱਗੇ ਪਤਾ ਹੀ ਨਹੀਂ ਸੀ ਕਿ ਮੈਂ ਕੀ ਬੋਲਾਂ। ਕਹਿੰਦੇ ਗੁਰੂ ਰਾਮਦਾਸ ਜੀ ਨੇ ਇਹ ਨਗਰ ਵਸਾਇਆ, ਉੱਥੇ ਚੱਲੇ ਆ, ਬਾਕੀ ਤੁਹਾਨੂੰ ਹੁਣ ਕੀ ਕਵਾਂ, ਤੁਹਾਨੂੰ ਪਤਾ ਹੀ ਹੈ। ਹੁਣ ਬੀਬੀ ਜੀ ਤੈਨੂੰ ਮੈਂ ਦੱਸਦੀ ਹਾਂ, ਪਹਿਲਾਂ ਨਾ ਇਹ ਢੋਂਗ ਕਰਨਾ ਛੱਡ ਦੇ, ਗਿਆਨ ਦੀ ਦੇਵੀ ਨਾ ਬਣਿਆ ਕਰ। ਸਭ ਨੂੰ ਪਤਾ ਤੁਸੀਂ ਕਿੰਨਾ ਕੁ ਲੋਕਾਂ ਦਾ ਭਲਾ ਮੰਗਦੇ ਜੇ, ਅੱਧਾ ਲੋਕਾਂ ਦਾ ਟਾਈਮ ਤਾਂ ਤੁਸੀਂ ਇੱਦਾਂ ਹੀ ਖਾ ਜਾਂਦੇ ਜੇ। ਤੇ ਹੁਣ ਗੁ- ਕਰਦੇ ਹਾਂ ਆਪਾਂ ਗੁਰੂ ਰਾਮਦਾਸ ਜੀ ਦੇ ਬਾਰੇ ਗੱਲ। ਜਿਹੜੇ ਗੁਰੂ ਰਾਮਦਾਸ ਜੀ ਉਹ ਗੁਰੂਆਂ ਆਪਣੇ ਮਤਲਬ ਜਿਹੜੇ ਸਿੱਖਾਂ ਦੇ ਚੌਥੇ ਗੁਰੂ ਸੀਗੇ, ਉਹਨਾਂ ਨੇ ਆਪਾਂ ਨੂੰ ਕੀ ਸਿਖਾਇਆ? ਬਸ ਸੇਵਾ, ਨਿਮਰਤਾ, ਭਗਤੀ ਦੀ ਸਿੱਖਿਆ, ਠੀਕ ਹੈ। ਤੇ ਅੰਮ੍ਰਿਤਸਰ ਦੀ ਸਥਾਪਨਾ ਵੀ ਉਹਨਾਂ ਨੇ ਕੀਤੀ ਹੈ ਤੇ ਉਹਨਾਂ ਦੀ ਜਿਹੜੀ ਬਾਣੀ ਹੈ ਨਾ ਆਪਣੀ ਸਿੱਖ ਗੁਰਬਾਣੀ ਵਿੱਚ ਸ਼ਾਮਲ ਆ। ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਸਾਨੂੰ ਪਿਆਰ, ਦਇਆ ਤੇ ਸਮਰਪਣ ਸਿਖਾਉਂਦੀ ਆ, ਠੀਕ ਆ। ਇਹ ਉਹਨਾਂ ਬਾਰੇ ਆ, ਇਹ ਉਹਨਾਂ ਦੇ ਜੀਵਨ ਦੀ ਛੋਟੀ ਜਿਹੀ ਇੱਕ ਝਲਕ ਮੈਂ ਤੁਹਾਨੂੰ ਦੱਸ ਰਹੀ ਹਾਂ।
ਕਹਿਣ ਦਾ ਭਾਵ ਆਏ ਆ ਵੀ ਹੁਣ ਆਪਾਂ ਗੱਲ ਕਿਆ ਕਰੀਏ ਉਹਨਾਂ ਬਾਰੇ ਵੀ। ਗੱਲ ਕੋਈ ਤੁਹਾਨੂੰ ਸਭ ਕੁਝ, ਸਭ ਇਤਿਹਾਸ ਬਾਰੇ ਤੁਸੀਂ ਜਿਹੜੀ ਸਾਡੀ ਸੰਗਤ ਹੈ ਦੇਖ ਰਹੀ ਹੈ ਸਾਨੂੰ ਇਸ ਟਾਈਮ ਬੈਠੇ ਸਾਰੇ ਜਾਣੋ ਆ ਜੀ ਉਸ ਚੀਜ਼ ਬਾਰੇ। ਸੋ ਮੇਨਲੀ ਇੱਕ ਕੁਐਸਚਨ ਪੁੱਛਿਆ ਜਾਂਦਾ ਜੀ ਕਲਾਸ ਦੇ ਵਿੱਚ ਵੀ ਹਰਿਮੰਦਰ ਸਾਹਿਬ ਨੂੰ ਚਾਰ ਦਰਵਾਜ਼ੇ ਕਾਹਤੇ ਆ ਜਾਣ ਦੇ? ਉਹ ਇਸ ਕਰਕੇ ਰੱਖੇ ਆ ਮਹਾਰਾਜ ਨੇ ਵੀ ਸਾਰੇ ਧਰਮਾਂ ਨੂੰ ਅੰਦਰ ਆਉਣ ਦੀ ਅਲਾਉਡ ਹੈ, ਸਾਰੇ ਧਰਮ ਆਓ ਉੱਥੇ, ਠੀਕ। ਤੇ ਦੂਸਰੀ ਗੱਲ ਤੁਹਾਨੂੰ ਪਤਾ ਹੀ ਹੈ ਵੀ ਜੀ ਚੌਥੀ ਪਾਤਸ਼ਾਹੀ ਹੈ ਜੀ ਸ਼੍ਰੀ ਗੁਰੂ ਰਾਮਦਾਸ। ਤੇ ਇੱਕ ਹੋਰ ਗੱਲ ਤੁਹਾਨੂੰ ਮੈਂ ਦੱਸਾਂ, ਜਿਹੜਾ ਹਰਿਮੰਦਰ ਸਾਹਿਬ ਦੇ ਉੱਪਰ ਛਤਰ ਚੜਾਇਆ ਹੋਇਆ ਸਭ ਨਾਲੋਂ ਤਿੱਖਾ ਜਿਹਾ ਉੱਪਰ ਤਰਸ਼ੂਲ ਨਹੀਂ ਬਣਿਆ ਵਾ ਮੁਕਟ ਦੇ ਉੱਪਰ ਤਰਸ਼ੂਲ, ਉਹ ਕਿਹਨੇ ਕਰਿਆ?
ਹਾਂਜੀ।
ਤਾਂ ਮਹਾਰਾਜਾ ਰਣਜੀਤ ਸਿੰਘ ਨੇ ਚੜਾਇਆ ਤਾ।
ਚਤਰੋ ਮਾਸੀ ਪਹਿਲਾਂ ਆਪ ਇਤਿਹਾਸ ਪਤਾ ਕਰ ਲਿਆ ਕਰ, ਫਿਰ ਬੋਲਿਆ ਕਰ। ਪਹਿਲਾਂ ਤਾਂ ਗਿਆਨ ਦੀ ਦੇਵੀ ਬਣ ਜਾਂਦੀ ਹੈ, ਫਿਰ ਤੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲਣਾ, ਕਿੱਥੋਂ ਬੋਲਣਾ, ਕਿੱਥੋਂ ਸ਼ੁਰੂ ਕਰਨਾ, ਕਿੱਥੋਂ ਨਹੀਂ। ਉਹਨੂੰ ਨਾ ਤ੍ਰਿਸ਼ੂਲ ਨਹੀਂ ਕਹਿੰਦੇ ਹੈ, ਉਹਨੂੰ ਸਵਰਨ ਗੁੰਬਦ ਜਾਂ ਗੋਲ ਗੁੰਬਦ ਕਹਿੰਦੇ ਆ ਸੁਡਲੇ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਜੀ ਨੇ ਅਠਾਰਾਂ ਸੌ ਤੀਹ ਦੇ ਆਸ-ਪਾਸ ਇਹਨੂੰ ਸ਼ੁੱਧ ਸੋਨੇ ਨਾਲ ਮੜਵਾਇਆ ਸੀਗਾ, ਠੀਕ ਆ। ਇਹ ਮਤਲਬ ਆਪਾਂ ਮਤਲਬ ਉਹਨਾਂ ਨੇ ਇਸ ਕਰਕੇ ਕਰਿਆ ਸੀਗਾ ਵੀ ਜਿਹੜੀ ਸੋਨੇ ਦੀ ਚਮਕ ਆ ਉਹ ਰੱਬੀ ਜੋਤ ਨੂੰ ਦਰਸਾਉਂਦੀ ਆ ਸ਼ੁੱਧ, ਠੀਕ ਆ। ਉਹਨਾਂ ਨੇ ਇਸ ਮਤਲਬ ਲੌਜਿਕ ਦੇ ਨਾਲ ਕਰਿਆ ਸੀਗਾ ਤੇ ਇੱਕ ਉਹਨਾਂ ਦੀ ਆਪਣੇ ਵੱਲੋਂ ਇੱਕ ਸੇਵਾ ਸੀਗਾ। ਪਹਿਲਾਂ ਆਪ ਸੇਵਾ ਸੀ, ਸੌਰੀ, ਪਹਿਲਾਂ ਨਾ ਆਪ ਇਤਿਹਾਸ ਪਤਾ ਕਰਿਆ ਕਰ।
ਫਿਰ ਚਤਰੋ ਮਾਈ ਗਿਆਨ ਵੰਡਿਆ ਕਰ। ਤ੍ਰਿਸ਼ੂਲ, ਤ੍ਰਿਸ਼ੂਲ, ਤ੍ਰਿਸ਼ੂਲ। ਤ੍ਰਿਸ਼ੂਲ ਜਿਹੜਾ ਵਾ ਨਾ, ਹਿੰਦੂ ਦੇਵੀ ਦੇਵਤਿਆਂ ਦਾ ਇੱਕ ਹਥਿਆਰ ਆ, ਠੀਕ ਹੈ? ਜਿਹੜਾ ਆਪਣੇ ਇੱਥੇ ਗੁਰਦੁਆਰਿਆਂ ਦੇ ਉੱਪਰ ਬਣੇ ਹੁੰਦਾ, ਉਹਨਾਂ ਨੂੰ ਗੁੰਬਦ ਕਿਹਾ ਜਾਂਦਾ ਹੈ। ਤੈਨੂੰ ਇੰਨਾ ਵੀ ਨਹੀਂ ਪਤਾ? ਉੱਦਾਂ ਤਾਂ ਤੂੰ ਬੜਾ ਬਣਦੀ ਆ ਉਹ ਵੀ ਮੈਨੂੰ ਬੜੀ ਨੌਲੇਜ ਆ, ਮੈਨੂੰ ਬੜੀ ਨੌਲੇਜ ਆ। ਜੇ ਨਹੀਂ ਨੌਲੇਜ ਨਾ, ਸਾਨੂੰ ਕਈ ਵਾਰ ਉਹਨਾਂ ਚੀਜ਼ਾਂ 'ਤੇ ਨਹੀਂ ਬੋਲਣਾ ਚਾਹੀਦਾ, ਜਾਂ ਪਹਿਲਾਂ ਆਪਾਂ ਜਾਣ ਲਈ। ਹੁਣ ਤੈਨੂੰ ਪਤਾ ਜੇ ਤੂੰ ਵੀਡੀਓ ਬਣਾਉਣੀ ਤਾਂ ਤੂੰ ਥੋੜ੍ਹਾ ਬਹੁਤਾ ਆਪਣਾ ਫਿਰ ਪਤਾ ਕਰ ਲੈਂਦੀ, ਫਿਰ ਤੂੰ ਬੋਲਦੀ। ਨਿਆਣਿਆਂ ਨੂੰ ਦੱਸ ਇਹ ਦੱਸਣ ਤੋਂ ਪਹਿਲਾਂ ਇਤਿਹਾਸ ਨਾ ਪਹਿਲਾਂ ਖੁਦ ਪੜ੍ਹ ਲੈ ਥੋੜ੍ਹਾ ਜਿਹਾ। ਪਤਾ ਸਾਨੂੰ ਵੀ ਨਹੀਂ ਇੰਨਾ ਕੁ, ਪਰ ਇੰਨੀ ਕੁ ਬੇਸਿਕ ਨੌਲੇਜ ਹੈਗੀ ਜਿਹੜੀ ਸਾਰਿਆਂ ਨੂੰ ਪਤਾ ਹੈ ਯਾਰ। ਆਪਣੇ ਆਪ ਨੂੰ ਚਤਰੋ ਮਾਈ ਸਮਝਦੀ ਹੈ ਹਰ ਟਾਈਮ।
ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਉੱਥੇ ਜਲਿਆਂ ਵਾਲਾ ਬਾਗ, ਠੀਕ ਆ, ਫਿਲਮ ਦੇਖੀ ਸੀਗੀ ਆ ਮੈਂ ਤੇ ਰਵਿੰਦਰ ਨੇ ਪਰਸੋਂ ਹੀ, ਸਾਡੇ ਹੌਟਸਟਾਰ ਚੱਲ ਰਹੀ ਆ, ਤਾਂ ਉਹਦੇ ਵਿੱਚ ਕੇਸਰੀ ਚੈਪਟਰ ਟੂ, ਉਹਦੇ ਵਿੱਚ ਲਾਇਰ ਹਨਾ ਲੜ ਰਹੇ ਆ ਸਾਰੇ, ਜਨਰਲ ਡਾਇਰ ਨੂੰ ਗਲਤ ਸਾਬਿਤ ਕਰ ਰਹੇ ਆ ਵੀ ਤੁਸੀਂ ਨਿਹੱਥਿਆਂ ਦੇ ਉੱਪਰ ਗੋਲੀਆਂ ਚਲਾਈਆਂ ਜੀ, ਠੀਕ। ਉਹ ਕਹਿੰਦਾ ਵੀ ਉਹ ਸਾਡੇ ਉੱਪਰ ਹਮਲਾ ਕਰਨ ਲੱਗੇ ਤੇ ਬਹੁਤ ਕੁਝ ਬੋਲਦਾ, ਪਰ ਐਨ ਆਖਿਰ ਨੂੰ ਭਾਈ ਉਹ ਸਿੱਧ ਕਰ ਦਿੰਦਾ ਵੀ ਜਿਹੜਾ ਜਨਰਲ ਡਾਇਰ ਉਹ ਗਲਤ ਸੀਗਾ। ਤੇ ਫੇਰ ਊਧਮ ਸਿੰਘ ਜੀ ਲੰਡਨ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਮਾਰਦੇ ਆ, ਗੋਲੀ ਮਾਰਦਾ ਜੀ ਉਹਨੂੰ, ਆਪਣੇ ਜਨਰਲ ਡਾਇਰ ਨੂੰ। ਇਹ ਸੀ ਇਹ ਸੀਗੀ ਜੀ ਜਨਰਲ ਡਾਇਰ ਦੀ ਆਪਣੀ ਕਹਾਣੀ, ਜਿੱਥੇ ਬਹੁਤ ਸਾਰੇ ਸ਼ਹੀਦੀਆਂ ਹੋਈਆਂ। ਸੋ ਬੱਚਿਓ, ਤੁਹਾਨੂੰ ਮੈਂ ਇੱਕ ਰਿਕੁਐਸਟ ਹੈ, ਟਾਈਮ ਲੱਗਦਾ ਜ਼ਰੂਰ ਇੱਕ ਵਾਰ ਜਲਿਆਂ ਵਾਲੇ ਬਾਗ ਜਾ ਕੇ ਦੇਖਣਾ, ਉੱਥੇ ਗੋਲੀਆਂ ਦੇ ਨਿਸ਼ਾਨ, ਉਹ ਖੂਹ ਹਲੇ ਵੀ ਹੈਗਾ ਜਿੱਥੇ ਬੱਚੇ ਗਿਰੇ ਸੀਗੇ, ਮਾਤਾ ਗਿਰੀ ਸੀ, ਮਾਤਾਵਾਂ ਗਿਰੀਆਂ ਸੀਗੀਆਂ।
ਅੱਛਾ।
ਠੀਕ। ਸੋ ਭਾਈ ਉਹ ਜਿਹੜੀ ਕੇਸਰੀ ਚੈਪਟਰ ਟੂ ਹੈ ਨਾ ਜੀ, ਜ਼ਰੂਰ।
ਦਿਲ ਤਾਂ ਕਰ ਰਿਹਾ ਸੁੱਟ ਲੈ ਮੈਂ ਤੈਨੂੰ ਫੜ ਕੇ ਨਾ ਇੱਕ ਵਾਰ ਗੋਲੀ, ਸੱਚੀ ਗੋਲੀ ਮਾਰ ਦੇਵਾਂ ਤੈਨੂੰ ਮੈਂ। ਇਹ ਤੂੰ ਇੰਨੀ ਬੇਸ਼ਰਮ, ਇੰਨੀ ਬੇਅਕਲ, ਇੰਨੀ ਉਹ ਬੇਗੈਰਤ ਹੈ, ਤੈਨੂੰ ਜਮਾਂ ਸ਼ਰਮ ਨਹੀਂ ਆ ਰਹੀ ਵੀ ਤੂੰ ਇਤਿਹਾਸ ਨੂੰ ਕਿੱਦਾਂ ਦੱਸ ਰਹੀ ਆ ਵੀ ਉੱਥੇ ਅਜੇ ਵੀ ਖੂਨ ਡੁੱਲਿਆ ਦਿਖਦਾ ਏ, ਉੱਥੇ ਸ਼ਹੀਦੀਆਂ ਹੋ ਗਈਆਂ। ਤੈਨੂੰ ਸ਼ਹੀਦੀ ਤੇ ਕਤਲੇਆਮ 'ਚ ਪਤਾ ਫਰਕ ਨਹੀਂ ਪਤਾ ਫਰਕ ਨਹੀਂ ਪਤਾ ਇਹਨੂੰ ਸ਼ਹੀਦੀ ਤੇ ਕਤਲੇਆਮ 'ਚ। ਦੇਖ ਲਓ, ਤੇ ਉੱਦਾਂ ਇਹ ਬਣ ਰਹੀ ਹੈ ਚਤਰੋ ਮਾਈ ਨਿਆਣਿਆਂ ਦੇ ਅੱਗੇ। ਇੰਨਾ ਤਾਂ ਬੱਚਿਆਂ ਨੂੰ ਵੀ ਪਤਾ ਹੈ ਵੀ ਸ਼ਹੀਦੀ ਕੀ ਹੁੰਦੀ ਤੇ ਕਤਲੇਆਮ ਕੀ ਹੁੰਦਾ ਹੈ। ਉਹ ਬੱਸ ਕਰ ਬੇਵਕੂਫੇ, ਬੱਸ ਕਰ। ਕਿੰਨਾ ਕੁ ਹੁਣ ਤੂੰ ਅੱਜ ਸਾਰੇ ਜੋ ਵੀ ਤੂੰ ਗੱਲਾਂ ਕਰ ਰਹੀ ਹੈ ਇਤਿਹਾਸ ਬਾਰੇ, ਆਪਣੇ ਗੁਰੂਆਂ ਬਾਰੇ, ਕੋਈ ਢੰਗ ਦੀ ਗੱਲ ਕਰੀ ਹੈ? ਕੋਈ ਢੰਗ ਨਾਲ ਚੀਜ਼ ਦੱਸੀ ਹੈ? ਜਿਹੜਾ ਜਲਿਆਂਵਾਲਾ ਬਾਗ ਵਾ ਨਾ, ਉਹਦੇ ਵਿੱਚ ਖੂਨ ਨਹੀਂ ਦਿਖਦਾ ਹੈ, ਕਿਉਂਕਿ ਸਮਾਂ ਜਦ ਬੀਤ ਗਿਆ, ਇੰਨੇ ਸਾਲ ਹੋ ਗਏ ਆ, ਤੇ ਖੂਨ ਦੇ ਨਿਸ਼ਾਨ ਤਾਂ ਉਂਝ ਹੀ ਮਿਟ ਜਾਂਦੇ ਆ। ਮੀਂਹ, ਪਾਣੀ, ਹਨੇਰੀ, ਕਿੰਨਾ ਕੁਛ ਆਇਆ ਹੋਊਗਾ ਹੁਣ ਤੱਕ। ਬਸ ਉਹਨਾਂ ਦੇ ਜੇ ਦਿਸਦੇ ਆ ਤੇ ਗੋਲੀਆਂ ਦੇ ਨਿਸ਼ਾਨ ਦਿਖਦੇ, ਜਿਹੜੇ ਉਹਨਾਂ ਨੇ ਸੰਭਾਲੇ ਆ ਕੰਧਾਂ 'ਤੇ, ਉਹਨਾਂ ਨੂੰ ਸੇਵ ਕਰਿਆ ਹੋਇਆ ਹੁਣ ਤੱਕ। ਸ਼ਹੀਦੀ ਕੂਆਂ, ਸਮਾਰਕਾਂ, ਲਿਖਤਾਂ, ਉਹ ਅੱਜ ਵੀ ਮਤਲਬ ਜਲਿਆਂਵਾਲੇ ਬਾਗ ਦਾ ਜਿਹੜਾ ਇਤਿਹਾਸ ਦੱਸਦੇ ਆ। ਚੀਖ ਚੀਖ ਕੇ ਕੰਧਾਂ ਵੀ ਗੂੰਜਦੀਆਂ ਉਹਨਾਂ ਚੀਜ਼ਾਂ ਨਾਲ, ਉਹਨਾਂ ਨਿਸ਼ਾਨੀਆਂ ਨਾਲ, ਨਾ ਕਿ ਖੂਨ ਦੇ ਉੱਥੇ ਧੱਬੇ ਪਏ ਹੋਏ ਆ। ਬੇਵਕੂਫ ਜੀ। ਚਲੋ ਜੀ, ਮੈਂ ਤਾਂ ਇਹਦੇ ਬਾਰੇ ਤਾਂ ਮੈਂ ਹੁਣ ਹੋਰ ਗੱਲ ਨਹੀਂ ਕਰ ਸਕਦੀ, ਕਿਉਂਕਿ ਮੇਰਾ ਦਿਮਾਗ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਮਤਲਬ ਵੀ ਮੈਂ ਤੁਸੀਂ ਵੇਖ ਹੀ ਰਹੇ ਹੋਣਾ ਵੀਡੀਓ 'ਚ ਮੇਰਾ ਪਾਰਾ ਉੱਪਰ ਨੀਚੇ ਹੋ ਰਿਹਾ ਸੀਗਾ ਵੀ ਯਾਰ ਇੱਦਾਂ ਦੇ ਲੋਕ ਕਿਵੇਂ ਇੱਦਾਂ ਇਤਿਹਾਸ ਬਾਰੇ ਖਿਲਵਾੜ ਕਰ ਲੈਂਦੇ ਆ, ਐਵੇਂ ਹੀ ਕੁਛ ਵੀ ਬੋਲੀ ਜਾਓ, ਜਸਟ ਮੂੰਹ 'ਚ ਕੁਛ ਵੀ ਆਈ ਗਿਆ। ਚੌਥੇ ਗੁਰੂ ਜੀ ਬਾ ਬਾਰੇ ਕਹਿੰਦੀ ਆ, ਤੁਹਾਨੂੰ ਪਤਾ ਹੀ ਹੋਊਗਾ, ਹੁਣ ਮੈਂ ਕਿਆ ਹੀ ਬੋਲਾਂ। ਉਹ ਫਿਰ ਬੋਲਣਾ ਹੀ ਕਿਉਂ ਆ ਤੁਸੀਂ? ਇੰਨਾ ਦਿਮਾਗ ਖਰਾਬ ਕਰਿਆ ਨਾ ਮੇਰਾ ਇਸ ਕੁੜੀ ਨੇ। ਮੈਂ ਅੱਜ ਦੀ ਵੀਡੀਓ ਦੇਖੀ ਤਾਂ ਮੈਨੂੰ, ਮੈਂ ਬਣਾਉਣੀ ਬਹੁਤ ਦਿਨ ਦੀ ਸੀਗੀ, ਕੱਲ੍ਹ ਪਰਸੋਂ ਦੀ, ਬਸ ਮੇਰਾ ਇੱਕ ਤਬੀਅਤ ਕਾਰਨ ਮੇਰਾ ਟਾਈਮ ਨਹੀਂ ਲੱਗਿਆ। ਤਾਂ ਹੁਣ ਚਲੋ ਆਪਾਂ ਦੂਸਰੇ ਟੋਪਿਕ ਵੱਲ ਵੱਧਦੇ ਹਾਂ ਜੀ।
ਕੁੜੀਆਂ ਹੈ ਨਾ, ਮਤਲਬ ਮੇਕਅਪ ਦੇ ਰਿਲੇਟਡ ਮੈਸੇਜ ਕਰ ਰਹੀਆਂ ਹੈ ਨਾ, ਤਾਂ ਉਹਦੇ ਰਿਲੇਟਡ ਮੈਂ ਕੋਸ਼ਿਸ਼ ਕਰ ਰਹੀ ਹਾਂ ਟਾਈਮ ਕੱਢਾਂ, ਬਟ ਬਹੁਤ ਜਲਦੀ ਮੈਂ ਇਸੇ ਚੈਨਲ 'ਤੇ ਵੀਡੀਓ ਲੈ ਕੇ ਆਉਣ ਵਾਲੀ ਹਾਂ ਅਤੇ ਬਟ।
ਚਲੋ ਜੀ, ਆਜੋ ਜੀ ਹੁਣ ਮੁਸ਼ਕੋ ਰਾਣੀ ਵੱਲ। ਮੇਰੀ ਗੱਲ ਸੁਣ ਮੁਸ਼ਕੀ, ਸਾਰਾ ਦਿਨ ਤੂੰ ਕਰਦੀ ਕੀ ਆ, ਪਹਿਲਾਂ ਮੈਨੂੰ ਐਂ ਦੱਸ।
ਦੋ ਤੁਸੀਂ ਘਰ ਜੀ ਜੇ ਹੈਂ, ਸਾਰਾ ਦਿਨ ਤੂੰ ਅਵਾਰਾਗਰਦੀ ਕਰਦੀ ਹੈ, ਕਦੀ ਫੋਨ ਚੱਕ ਕੇ ਇੱਧਰ ਵਲੋਗ ਬਣਾ ਲੈਂਦੀ ਹੈ, ਫੋਨ ਚੱਕ ਕੇ ਉੱਧਰ ਵਲੋਗ ਬਣਾ ਲੈਂਦੀ ਹੈ। ਨਾਲੇ ਤੂੰ ਕਹਿੰਦੀ ਸੀ ਮੈਂ ਸੁਧਰ ਗਈ, ਮੈਂ ਆਪਣੀ ਹੁਣ ਵੀਡੀਓ ਪਾਈ, ਤੇ ਫਿਰ ਪਾਉਂਦੀ ਕਿਉਂ ਨਹੀਂ ਹੈ? ਹੋਰ ਵਿਹਲਾ ਟਾਈਮ ਤੇਰੇ ਕੋਲ ਕੀ ਚਾਹੀਦਾ? ਨਾ ਤੂੰ ਸਕੂਲ ਜਾਵੇਂ, ਨਾ ਤੂੰ ਪੜ੍ਹਦੀ, ਨਾ ਤੂੰ ਲਿਖਦੀ, ਫਿਰ ਵੀਡੀਓ ਬਣਾ ਲਾ ਨਾ। ਹੋਰ ਇਹੋ ਜਿਹਾ ਵੱਖਰਾ ਟਾਈਮ ਤੂੰ ਕਿਹੜਾ ਲੈਣਾ ਹੈ? ਸਾਰਾ ਦਿਨ ਫੋਨ ਚੱਕ ਕੇ ਤੇ ਤੂੰ ਘੁੰਮਦੀ ਰਹਿੰਦੀ ਹੈ ਗਲੀਆਂ 'ਚ।
ਤੇ ਬਟ ਉਹਦੇ ਲਈ ਮੈਨੂੰ ਹਾਲੇ ਥੋੜ੍ਹਾ ਟਾਈਮ ਲੱਗੇਗਾ। ਅਤੇ ਅੱਜ ਮੈਂ ਮਤਲਬ ਕਿ ਘਰ ਹੈ ਨਾ ਫਰੀ ਸੀਗੀ, ਤਾਂ ਮੈਂ ਸੋਚਿਆ ਅੱਜ ਸਬਜ਼ੀ ਮੈਂ ਬਣਾਉਂਦੀ ਹਾਂ, ਨਾਲੇ ਮੈਂ ਘਰ ਦਾ ਕੰਮ ਵੀ ਸਿੱਖ ਰਹੀ ਹਾਂ, ਹੈ ਨਾ। ਸਭ ਨੂੰ ਪਤਾ ਹੈ ਨਾਨਕੇ ਗਏ ਸੀਗੇ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਜਿਹੜਾ ਨਾਨਕੇ ਵਾਲਾ ਵਲੋਗ ਸੀ ਨਾ, ਉਹ ਮਤਲਬ ਕਿ ਜਿਹੜੀਆਂ ਪਿੱਛੇ ਤੁਸੀਂ ਵੀਡੀਓ ਦੇਖੀਆਂ, ਇਹ ਮੇਰੇ ਕੋਲ ਇੱਕ ਹਫ਼ਤਾ ਪਹਿਲਾਂ ਦੀਆਂ ਬਣੀਆਂ ਹੋਈਆਂ ਸੀ ਜਿਹੜੀਆਂ ਮੈਂ ਪਬਲਿਕ ਕਰ ਰਹੀ ਹਾਂ। ਇਹ ਮੇਰੇ ਕੋਲ ਇੱਕ ਹਫ਼ਤਾ ਪਹਿਲਾਂ ਦੀਆਂ ਬਣੀਆਂ ਹੋਈਆਂ ਸੀ ਜਿਹੜੀਆਂ ਮੈਂ ਪਬਲਿਕ ਕਰ ਰਹੀ ਸੀ। ਬਾਕੀ ਉਹ ਸਾਰੇ ਵਲੋਗ ਮੇਰੇ ਖਤਮ ਹੋ ਚੁੱਕੇ ਨੇ, ਹੈ ਨਾ। ਤਾਂ ਮੈਂ ਆਪਣੇ ਘਰ ਮਤਲਬ ਕਿ ਘਰ ਵਾਪਸ ਆ ਚੁੱਕੀ ਸੀਗੀ, ਤਾਂ ਹੁਣ ਇਹ ਘਰ ਆਣ ਕੇ ਵਲੋਗ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਮੰਮੀ ਦੱਸਦੇ ਪਏ ਸੀ ਕਿ ਸਬਜ਼ੀ ਨੂੰ ਇੱਦਾਂ ਨਹੀਂ ਇੱਦਾਂ ਕੱਟਣਾ, ਨਾਲ ਨਾਲ ਸਮਝਾ ਵੀ ਰਹੇ ਸੀਗੇ। ਵੈਸੇ ਸ਼ਾਇਦ ਇੱਕ ਦੋ ਮੈਂ ਇਹ ਪਹਿਲਾਂ ਵੀ ਬਣਾਈਆਂ ਹੋਈਆਂ ਰੈਸਪੀ ਦੇ ਰਿਲੇਟਿਡ ਵੀਡੀਓ। ਹਾਂਜੀ ਐਵਰੀਵਨ, ਉਸ ਤੋਂ ਬਾਅਦ
ਮੁਸ਼ਕੀ ਨਾਨਕੇ ਤੂੰ ਐਵੇਂ ਨਹੀਂ ਗਈ, ਸਾਨੂੰ ਵੀ ਪਤਾ ਤੂੰ ਭੱਜ ਗਈ ਸੀ ਡਰਦੀ ਹੋਈ। ਤੈਨੂੰ ਉਹ ਫੋਨ ਵੀ ਆਇਆ ਸੀ ਬਾਬਾ ਜੀ ਦਾ ਇੱਕ ਦਾ, ਤੇ ਉੱਤੋਂ ਕਮਲ ਕੌਰ ਦਾ ਵੀ ਕੰਮ ਕੇਸ ਚੱਲ ਰਿਹਾ ਸੀਗਾ, ਹੈ ਨਾ, ਤੇ ਤੂੰ ਤਾਂ ਡਰਦੀ ਨਾਨਕੇ ਭੱਜ ਗਈ ਸੀਗੀ। ਸਾਨੂੰ ਸਭ ਪਤਾ ਲੱਗ ਜਾਂਦਾ, ਸਾਨੂੰ ਖਬਰਾਂ ਪਹੁੰਚ ਜਾਂਦੀਆਂ ਏ। ਤੇ ਜਿਹੜਾ ਕੰਮ ਤੂੰ ਸ਼ੁਕਰ ਹੈ ਇੱਥੇ ਨਹੀਂ ਸਿੱਖੇ, ਤੇਰੀ ਮਾਂ ਨੇ ਸਿਖਾਇਆ, ਕਮ ਸੇ ਕਮ ਤੂੰ ਉੱਥੋਂ ਸਿੱਖ ਕੇ ਆਈ ਹੈ ਥੋੜ੍ਹੇ ਬਹੁਤੇ। ਤੇ ਹੁਣ ਆਪਣਾ ਨਾ ਸਹੀ ਤਰੀਕੇ ਨਾਲ ਚੱਲੀ, ਬਹੁਤਾ ਗੰਦ ਪਾਉਣ ਦੀ ਲੋੜ ਨਹੀਂ ਹੈਗੀ। ਤੇ ਜਿਹੜਾ ਦੂਸਰਾ ਤੂੰ ਕਹਿ ਰਹੀ ਹੈ ਨਾ ਵੀ ਮੈਂ ਰੈਸਪੀਆਂ ਬਣਾਈ, ਕੋਈ ਰੈਸਪੀ ਨਹੀਂ। ਨਿਊਡਲਾਂ ਜਿਹੜੀਆਂ ਨਾ ਬਸ ਸਲਫਾਂ ਤੇ ਖਿਲਾਰ ਖਿਲਾਰੀ ਤੂੰ ਹੀ ਲੋਕਾਂ ਨੂੰ ਦੱਸੀਆਂ, ਕੋਈ ਇਹੋ ਜਿਹੀ ਰੈਸਪੀ ਨਹੀਂ ਦੱਸੀ ਹੈ। ਤੇ ਨਾਲੇ ਇਹਨਾਂ ਨੂੰ ਰੈਸਪੀ ਨੇ ਘਰ ਦੇ ਕੰਮ ਹੀ ਹੁੰਦੇ ਆ, ਰੈਸਪੀ ਬਣਾਉਣੀ ਤਾਂ ਫਿਰ ਕੋਈ ਇਹੋ ਜਿਹਾ ਕੁਛ ਲਿਆ ਨਾ, ਸਾਨੂੰ ਦਿਖਾ ਅਨੋਖਾ ਵੱਖਰਾ ਬਣਾ ਕੇ, ਫਿਰ ਸਾਨੂੰ ਪਤਾ ਲੱਗੇ ਵੀ ਭਾਈ ਮੈਂ ਇੱਕ ਮੁਸ਼ਕਿਲ ਰੈਸਪੀਆਂ ਵੀ ਬਣਾ ਲੈਂਦੀ ਹੈ।
ਸਾਰਾ ਮਸਾਲਾ ਰੈਡੀ ਕਰਾਂਗੇ। ਅਤੇ ਮੰਮੀ ਮੈਨੂੰ ਨਾਲ ਨਾਲ ਸਮਝਾ ਰਹੇ ਸੀ। ਜਦੋਂ ਮੈਂ ਮਤਲਬ ਚੀਰ ਰਹੀ ਸੀ ਸਬਜ਼ੀ ਤਾਂ ਵਿੱਚ ਵੀਡੀਓ ਬੰਦ ਵੀ ਕਰ ਦਿੱਤੀ ਸੀਗੀ ਮੈਂ, ਤਾਂ ਦੇਖਣ ਵਿੱਚ ਬੋਰਿੰਗ ਨਾ ਲੱਗੇ। ਬਾਕੀ ਜਿਹੜੇ ਪਿੱਛੇ ਜਿਹਾ ਵਲੋਗ ਸੀ, ਕੋਈ ਪੰਜ ਛੇ ਦਾ ਸੱਤ ਦਾ ਵਲੋਗ ਸੀ ਮਿੰਟ ਦਾ, ਹੈ ਨਾ, ਤਾਂ ਉੱਥੇ ਮੈਨੂੰ <laughs> ਕੁਐਸਚਨ ਵਿੱਚ ਬਹੁਤ ਸਾਰੇ ਮਤਲਬ ਬਹੁਤ ਸਾਰਿਆਂ ਨੇ ਕਿਹਾ ਕਿ ਆਪਣਾ ਮੈਂ ਕਿ ਤੁਸੀਂ ਛੇ ਮਿੰਟਾਂ ਦਾ ਵਲੋਗ ਨਾ ਬਣਾਇਆ ਕਰੋ, ਸ ਲੌਂਗ ਬਣਾਇਆ ਕਰੋ ਥੋੜ੍ਹਾ ਜਿਹਾ। ਬਟ ਜਦੋਂ ਆਪਣਾ ਕੋਈ ਲੌਂਗ ਵਲੋਗ ਬਣਦਾ, ਉਹਦੇ ਵਿੱਚ ਮੈਨੂੰ ਫੇਰ ਕਹਿੰਦੇ ਨੇ ਕਿ ਬੋਰਿੰਗ ਹੈ, ਹੈ ਨਾ। ਤਾਂ ਲੌਂਗ ਆਪਾਂ ਵਲੋਗ ਉਦੋਂ ਹੀ ਲੈ ਕੇ ਆਵਾਂਗੇ ਜਦੋਂ ਆਪਾਂ ਕਿਤੇ ਘੁੰਮਣ ਗਏ। ਲੌਂਗ ਵਲੋਗ ਵੀਹ ਕੁ ਮਿੰਟਾਂ ਦਾ, ਅਠਾਰਾਂ ਚਾਹੇ ਸਤਾਰਾਂ ਮਿੰਟਾਂ ਦਾ ਹੋਣਾ ਚਾਹੀਦਾ, ਹੈ ਨਾ, ਦੇਖਣ ਵਿੱਚ ਵੀ ਫਿਰ ਵਧੀਆ ਲੱਗਦਾ ਆ। ਬਾਕੀ ਜਦੋਂ ਪਤਾ ਕਿ ਰੂਟੀਨ ਹੈ ਘਰ ਦੇ।
ਮੁਸ਼ਕੀ ਇਹ ਗੱਲਾਂ ਕੋਈ ਦੱਸਣ ਵਾਲੀਆਂ ਵੀ ਮੈਂ ਇੱਥੋਂ ਵੀਡੀਓ ਐਡਿਟ ਕਰਤੀ ਸੀ, ਇੱਥੋਂ ਨਹੀਂ ਕਰਤੀ, ਇਹ ਕੌਣ ਦੱਸਦਾ ਏ? ਤੈਨੂੰ ਤੈਨੂੰ ਜਮਾ ਅਕਲ ਨਹੀਂ ਹੈ। ਔਰ ਦੂਸਰਾ ਕਹਿੰਦੀ ਹੈ ਕਿ ਮੇਰੇ ਜਿਹੜੇ ਚਾਹਣ ਵਾਲੇ ਆ ਜੀ, ਉਹ ਇਹਨੂੰ ਕਹਿੰਦੇ ਆ ਕਿ ਵੀਡੀਓ ਲੰਬੀ ਬਣਾਇਆ ਕਰ। ਉਹ ਮੁਸ਼ਕੀ ਤੈਨੂੰ ਦੇਖਣਾ ਹੀ ਕੌਣ ਜਾਂਦਾ ਏ? ਮੈਨੂੰ ਤਾਂ ਸਮਝ ਨਹੀਂ ਆਉਂਦੀ ਪਈ ਇਹੋ ਜਿਹੇ ਕਿਹੜੇ ਲੋਕ ਤੈਨੂੰ ਮੈਸੇਜ ਕਰਦੇ ਰਹਿੰਦੇ, ਤੇਰੇ ਘਰ ਹੀ ਕਿਉਂ ਨਹੀਂ ਆ ਜਾਂਦੇ? ਘਰੇ ਹੀ ਬੁਲਾ ਲਿਆ ਕਰ ਕਿ ਮੈਨੂੰ ਲਾਈਵ ਚੌਵੀ ਘੰਟੇ ਦੇਖਦੇ ਰਿਹਾ ਕਰੋ। ਤੇ ਦੂਸਰਾ ਜਿਹੜਾ ਨਾ ਵਲੋਗ, ਇਹ ਜਿਹੜੇ ਲੰਬੇ ਛੋਟਾ ਵੱਡਾ ਛੋਟਾ ਜੋ ਵੀ ਕਹਿੰਦੇ ਆ ਵੀ ਬਣਾਇਆ ਕਰ ਵੀਡੀਓ, ਉਹਨਾਂ ਨੂੰ ਕਿਹਾ ਕਰ ਵੀ ਭਾਈ ਮੇਰੇ ਘਰ ਆ ਜਾਓ ਤਾਂ ਮੈਨੂੰ ਇੱਥੇ ਬੈਠੀ ਨੂੰ ਦੇਖ ਲਿਆ ਕਰੋ ਸਾਰਾ ਦਿਨ, ਮੈਂ ਜੋ ਕਰਦੀ ਹਾਂ ਤੁਹਾਨੂੰ ਸਾਰਾ ਲਾਈਵ ਦਿਖਿਆ ਕਰੂਗਾ। ਤੇ ਇਹ ਵੀ ਤੇਰਾ ਕੋਈ ਆਸ਼ਕ ਊਸ਼ਕ ਹੋਊਗਾ ਜਿਹੜਾ ਕਹਿੰਦਾ ਹੋਊਗਾ, ਕਿਉਂਕਿ ਸਾਡੇ ਵਰਗੇ ਤਾਂ ਲੋਕ ਤੈਨੂੰ ਮੈਸੇਜ ਨਹੀਂ ਕਰਦੇ ਇਹੋ ਜਿਹਾ। ਦੂਸਰਾ ਸਬਜ਼ੀ ਦੇਖ ਲਓ ਕਿਵੇਂ ਕੱਟ ਰਹੀ ਹੈ, ਇਹਨੂੰ ਅਜੇ ਤੱਕ ਇੰਨਾ ਵੀ ਨਹੀਂ ਪਤਾ ਵੀ ਸਬਜ਼ੀ ਕਿਵੇਂ ਕੱਟਣੀ ਹੈ। ਨਾਲੇ ਮੰਮੀ ਇਹਦੀ ਬੈਠੀ ਹੈ ਲਾਗੇ, ਇਹਦਾ ਵਲੋਗ ਬਣਾ ਰਹੀ ਹੈ, ਕਹਿੰਦੀ ਮੈਨੂੰ ਮੰਮੀ ਦੱਸ ਰਹੀ ਹੈ ਵੀ ਕਿੱਦਾਂ ਸਬਜ਼ੀ ਕੱਟਣੀ, ਕਿੱਦਾਂ ਕਰਨਾ, ਤਾਂ ਦੇਖ ਲਓ ਕਿਹੋ ਜਿਹੀ ਸਬਜ਼ੀ ਕੱਟ ਰਹੀ ਹੈ।
ਪਤਾ ਨਹੀਂ ਕੀ ਕੀ ਕਿਆ ਕਰਦੀਆਂ ਰਹਿੰਦੀਆਂ ਦੋਵੇਂ ਮਾਵਾਂ ਧੀਆਂ।
ਜ਼ਰੂਰੀ ਨਹੀਂ ਹੈਗਾ ਗਾ ਕਿ ਮੈਂ ਵੀਡੀਓ ਕਰਕੇ ਹੀ ਬਣਾ ਰਹੀ ਸੀਗੀ। ਹਾਂ, ਕਦੇ ਕਦੇ ਸਬਜ਼ੀ ਮੈਂ ਵੀ ਬਣਾ ਲੈਂਦੀ ਹਾਂ। ਅਤੇ ਰੋਟੀ ਤਾਂ ਮੈਂ ਕਦੋਂ ਦੀ ਬਣਾਉਣੀ ਸਿੱਖ ਚੁੱਕੀ ਸੀ, ਜਦੋਂ ਸਕੂਲ ਟਾਈਮ ਮੈਂ ਪੜ੍ਹਦੀ ਹੁੰਦੀ ਸੀਗੀ ਨੌਵੀਂ ਦਸਵੀਂ ਦੇ ਵਿੱਚ, ਉਦੋਂ ਮੈਂ ਆਪਣਾ ਕਈ ਵਾਰੀ ਟਿਫਨ ਖੁਦ ਪੈਕ ਕਰਦੀ ਹੁੰਦੀ ਸੀਗੀ, ਹੈ ਨਾ। ਤਾਂ ਰੋਟੀ ਕਾਫੀ ਟਾਈਮ ਦੀ ਬਣਾਉਣੀ ਆਉਂਦੀ ਸੀ, ਬਸ ਥੋੜ੍ਹਾ ਜਿਹਾ ਚਾਹ ਬਣਾਉਣੀ।
ਵੈਸੇ ਤਾਂ ਮੁਸ਼ਕਿਲ ਇਹ ਸੱਚ ਆ ਕਿ ਤੂੰ ਵੀਡੀਓ ਕਰਕੇ ਹੀ ਸਾਰਾ ਕੁਛ ਕਰਦੀ ਹੈ, ਉੱਦਾਂ ਨਹੀਂ, ਉੱਦਾਂ ਤਾਂ ਤੂੰ ਕੰਮ ਦਾ ਡੱਕਾ ਨਾ ਤੋੜੇ ਹੈਂ। ਫਿਰ ਉੱਤੋਂ ਕਹਿੰਦੀ ਹੈ, ਹੁਣ ਦੇਖ ਲਓ ਇਹਦਾ ਝੂਠ, ਪਹਿਲਾਂ ਕੀ ਕਹਿੰਦੀ ਹੁੰਦੀ, ਮੈਂ ਤਾਂ ਕਦੀ ਕੰਮ ਹੀ ਨਹੀਂ ਕਰਿਆ, ਮੈਂ ਤਾਂ ਕਦੀ ਕੰਮ ਕਰਕੇ ਨਹੀਂ ਦੇਖਿਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਪਾਥੀਆਂ ਨੂੰ ਪਹਿਲੀ ਵਾਰੀ ਹੱਥ ਲਾਇਆ, ਮੈਂ ਪਹਿਲੀ ਵਾਰੀ ਰੋਟੀ ਬਣਾ ਰਹੀ ਹਾਂ। ਹੁਣ ਇੱਕ ਸਾਈਡ ਤੇ ਕਰ ਰਹੀ ਮੈਂ ਇੰਨੇ ਮਤਲਬ ਕਾਫੀ ਸਾਲਾਂ ਤੋਂ ਪਹਿਲਾਂ ਦੀ ਕਰਦੀ ਆ ਰਹੀ। ਫਿਰ ਇਹ ਕਹਿੰਦੀ ਹੈ ਮੈਂ ਨੌਵੀਂ ਦਸਵੀਂ ਤੋਂ ਕਰਦੀ ਆ ਰਹੀ ਹਾਂ। ਨੌਵੀਂ ਦਸਵੀਂ ਤਾਂ ਹੁਣ ਜਿੱਦਾਂ ਤੂੰ ਕੀਤੀ ਹੈ, ਪਲੱਸ ਟੂ ਤੱਕ ਤਾਂ ਤੂੰ ਪਹੁੰਚੀ ਨਹੀਂ, ਤਾਂ ਪਹਿਲਾਂ ਹੀ ਭੱਜ ਨੱਠ ਗਈ ਸੀ ਤਾਂ ਆਪਣਾ ਕਾਂਡ ਜਿਹਾ ਕਰ ਲਿਆ ਸੀਗਾ। It means ਤੂੰ ਸਾਰਾ ਕੁਛ ਹੀ ਝੂਠ ਮਾਰ ਰਹੀ ਹੈ। ਨਾਲੇ ਤੂੰ ਪਹਿਲਾਂ ਸਿੱਖਿਆ ਵਾ, ਨਾਲੇ ਤੂੰ ਕਹਿੰਦੀ ਕਦੀ ਮੈਂ ਕੀਤਾ ਨਹੀਂ ਹੈ। ਮੁਸ਼ਕਿਲ ਆਪਣੇ ਬਿਆਨ ਪਹਿਲਾਂ ਨਾ ਰਲਾ ਲਿਆ ਕਰ ਵੀ ਕਿਆ ਕਰਨਾ ਚਾਹੁੰਦੀ ਹੈ। ਅਜੇ ਵੀ ਗੱਪਾਂ ਦੇ ਪਹਾੜ ਨਾ ਸੁੱਟੀ ਜਾਂਦੀ ਰਹਿੰਦੀ ਹੈ। ਰਿੰਪਲ ਭਾਜੀ ਨੇ ਤਾਂ ਤੇਰੀ ਉਹ ਕਰਤੀ ਹੈ ਵੀ ਮੈਂ ਅਜੇ ਤੈਨੂੰ ਸਪੋਰਟ ਕਰਦਾ ਵੀ ਚਲੋ ਤੈਨੂੰ ਦੇਖਦੇ ਹਾਂ ਅਸੀਂ, ਹੈ ਨਾ, ਪਰ ਮੈਂ ਤੈਨੂੰ ਗਾਰੰਟੀ ਦਿੰਦੀ ਹਾਂ ਵੀ ਤੂੰ ਨਹੀਂ ਸੁਧਰ ਸਕਦੀ।
ਕੁੜੀਆਂ ਕਹਿੰਦੀਆਂ ਕਿ ਦੀਦੀ ਤੁਸੀਂ ਬਲੈਂਡਿੰਗ ਨਹੀਂ ਸਹੀ ਕਰਦੇ। ਦੇਖੋ, ਮੈਂ ਉਹ ਜਸਟ ਇੱਕ ਡੈਮੋ ਲਈ ਫਾਈਲ ਰੈਡੀ ਕਰਦੀ ਹਾਂ, ਯਾਨੀ ਕਿ ਜਸਟ ਉੱਪਰੋਂ ਹੀ ਸਮਝਾਉਣਾ ਹੁੰਦਾ ਆ। ਫਿਰ ਮੈਂ ਸਭ ਨੂੰ ਇਹ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਸਕਿਨ 'ਤੇ ਅਤੇ ਫਾਈਲ 'ਤੇ ਬਹੁਤ ਫਰਕ ਹੈ ਮੇਕਅਪ ਦਾ, ਹੈ ਨਾ। ਤਾਂ ਚਲੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਸਬਜ਼ੀ ਆਪਣੀ ਗਰਮ ਹੋ ਚੁੱਕੀ ਸੀਗੀ। ਇਹਦੇ ਵਿੱਚ ਮੈਂ ਤੇਲ ਪਾਇਆ, ਅੱਧ ਕੜਛੀ ਪੂਰੀ ਵੀ ਨਹੀਂ ਭਰੀ, ਯਾਨੀ ਕਿ ਠੀਕ ਸੀ, ਮੀਡੀਅਮ ਜਿਹੀ ਸੀ। ਤੇਲ ਗਰਮ ਹੋਣ ਤੋਂ ਬਾਅਦ ਮੈਂ ਇਹਦੇ ਵਿੱਚ ਜੀਰਾ ਪਾਇਆ। ਮੇਕਅਪ ਦੀਆਂ ਗੱਲਾਂ ਇੱਧਰ ਕਰਨ ਲੱਗ ਪਈ ਵਿੱਚ ਕੰਮ ਦੇ। ਹਾਂਜੀ। ਉਸ
ਮੁਸ਼ਕਿਲ ਇਹੀ ਫਰਕ ਹੁੰਦਾ ਦੁਕਾਨ ਤੋਂ ਸਿੱਖੇ ਦਾ ਤੇ ਕਿਤੇ ਕਿਸੇ ਪ੍ਰੋਫੈਸ਼ਨਲ ਕੋਲ ਸਿੱਖੇ ਦਾ, ਕਿੰਨੇ ਸਾਲ ਦੇ ਕੋਰਸ ਕਰੇ ਦਾ ਤੇ ਇੱਕ ਦੋ ਮਹੀਨੇ 'ਚ ਕੋਰਸ ਮਤਲਬ ਆਪਣਾ ਸਿੱਖੇ ਦਾ। ਗੱਲ ਹੁਣ ਜਿਹੜੀ ਤੂੰ ਕਰੀ ਹੈ ਵੀ ਬਲੈਂਡਿੰਗ ਦੀ, ਹੈ ਨਾ, ਵੀ ਤੁਹਾਨੂੰ ਕੁੜੀਆਂ ਕਹਿੰਦੀਆਂ ਕਿ ਤੂੰ ਬਲੈਂਡਿੰਗ ਨਹੀਂ ਸਹੀ ਕਰਦੀ, ਤੇ ਉਹ ਸਹੀ ਕਹਿੰਦੀਆਂ ਹੈ। ਜਿਨ੍ਹਾਂ ਨੂੰ ਵੀਡੀਓ ਤੋਂ ਦੇਖ ਕੇ ਪਤਾ ਲੱਗੀ ਜਾਣ ਡਿਆ, ਜਦਕਿ ਵੀਡੀਓ 'ਚ ਤਾਂ ਫਿਰ ਵੀ ਇੰਨਾ ਕਲੀਅਰ ਨਹੀਂ ਹੁੰਦਾ, ਉਹਨਾਂ ਨੂੰ ਪਤਾ ਲੱਗੀ ਜਾ ਰਿਹਾ ਕਿ ਤੂੰ ਬਲੈਂਡਿੰਗ ਸਹੀ ਨਹੀਂ ਕਰ ਰਹੀ। ਤੇ ਇਹ ਕਹਿੰਦੀ ਬਲੈਂਡਿੰਗ ਤਾਂ ਮੈਂ ਜੈਸੇ ਬਸ ਜਸਟ ਵੀ ਵੀਡੀਓ ਬਣਾ ਲਈ, ਜਸਟ ਵੈਸੇ ਮਾੜਾ ਜਿਹਾ ਕਰਦੀ। ਤੇ ਇਹੀ ਤਾਂ ਡੈਮੋ ਜਿਹੜੀ ਜਿਹੜੀ ਤੂੰ ਡੈਮੋ ਦੀ ਗੱਲ ਕਰ ਰਹੀ ਹੈ ਨਾ, ਇਹੀ ਤਾਂ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਹੁੰਦੀ ਆ। ਇਸੇ ਚੀਜ਼ ਤੋਂ ਵੇਖ ਕੇ ਬੰਦਾ ਦੇਖ ਲੈਂਦਾ ਵੀ ਅਗਲੇ ਨੂੰ ਕਿੰਨਾ ਕਿੰਨਾ ਕੰਮ ਆਉਂਦਾ, ਕਿੰਨਾ ਨਹੀਂ। ਇਹ ਡੈਮੋ ਹੀ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ ਕਹਿੰਦੀ ਤੂੰ ਕਿ ਡੈਮੋ ਦੀ ਤਾਂ ਕੋਈ ਐ ਨਹੀਂ, ਡੈਮੋ 'ਚ ਇੱਦਾਂ ਹੀ ਹੁੰਦਾ, ਮੈਂ ਜਸਟ ਵੈਸੇ ਹੀ ਕਰਕੇ ਦਿਖਾਉਂਦੀ। ਉਹ ਤੇਰਾ ਇੰਨਾ ਵੀ ਦਿਮਾਗ ਨਹੀਂ ਹੈਗਾ। ਅੱਜ ਜਿੰਨੇ ਵੱਡੇ ਵੱਡੇ ਮੇਕਅਪ ਆਰਟਿਸਟ ਹੁੰਦੇ ਆ ਨਾ, ਇਹ ਸਾਰੇ ਡੈਮੋ ਹੀ ਦੇ ਰਹੇ ਹੁੰਦੇ ਆ। ਤੂੰ ਦੇਖਿਆ ਨਹੀਂ ਇੰਸਟਾ 'ਤੇ ਕਿੰਨੀਆਂ ਵੀਡੀਓਜ਼ ਆਉਂਦੀਆਂ ਡੇਲੀ, ਕਿੰਨੇ ਕਿੰਨੇ ਵੱਡੇ ਮੇਕਅਪ ਆਰਟਿਸਟ ਕਿਵੇਂ ਡੈਮੋ ਦੇ ਰਹੇ ਹੁੰਦੇ ਆ। ਉਹੀ ਤਾਂ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਹੁੰਦੀ ਹੈ ਬੰਦੇ ਦਾ ਆਪਣਾ ਹੁਨਰ ਦਿਖਾਉਣ ਨੂੰ, ਜਾਂ ਆਪਣਾ ਜੋ ਵੀ ਜਿੰਨਾ ਅੱਜ ਤੱਕ ਉਹਨੇ ਸਿੱਖਿਆ ਹੁੰਦਾ, ਉਹ 'ਚ ਤਾਂ ਫਿਰ ਲੋਕਾਂ ਨੂੰ ਪਤਾ ਲੱਗਦਾ ਨਾ ਵੀ ਉਹ ਕਿੰਨੇ ਕੁ ਪਾਣੀ 'ਚ ਹੈਗਾ, ਕਿੰਨੇ ਕੁ ਨਹੀਂ। ਪਾਗਲ ਜੀ। ਖੈਰ ਛੱਡੋ ਯਾਰ, ਮੈਂ ਤਾਂ ਨਾ ਦੋਨਾਂ ਤੋਂ ਅੱਕ ਚੁੱਕੀ ਹਾਂ, ਬੋਰ ਹੋ ਗਈ ਹਾਂ, ਮੈਂ ਨਹੀਂ ਹੋਰ ਦੇਖ ਸਕਦੀ ਇਹਨਾਂ ਦੀ ਵੀਡੀਓ। ਤੇ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਯਾਰ। ਮੈਂ ਵੀ ਮਿਹਨਤ ਕਰ ਰਹੀ ਹਾਂ, ਐਡੀਟਿੰਗ ਕਰਦੀ ਹਾਂ, ਵੀਡੀਓ ਚੁਣਦੀ ਹਾਂ, ਉਸ ਟੌਪਿਕ 'ਤੇ ਗੱਲ ਕਰਦੀ ਹਾਂ। ਤੇ ਪਲੀਜ਼ ਮੰਨਦੀ ਹਾਂ ਕਿ ਅਜੇ ਨਵਾਂ ਚੈਨਲ ਹੈ, ਬਟ ਫਿਰ ਵੀ ਤੁਸੀਂ ਸਪੋਰਟ ਕਰੋਗੇ ਫਿਰ ਹੀ ਤਾਂ ਮੈਂ ਗਰੋ ਕਰੂੰਗੀ ਨਾ।